29 ਜੁਲਾਈ ਨੂੰ ਸਵੇਰੇ ਚਕਨੋਟ ਪਿੰਡ ਮਾਚੀਵਾੜਾ ਸਰਦੇਵਿਚ ਪੰਧਾ ਹੈਗਾ ਉਥੇ ਇੱਕ ਕਰੇ ਵੜ ਕੇ ਕੁਝ ਲੋਕਾਂ ਨੇ ਜਸਪ੍ਰੀਤ ਨਾ ਦੇ ਪਰਸਨ ਦੇ ਉਪਰ ਫਾਇਰਿੰਗ ਕੀਤੀ ਸੀਗੀ ਉਹਦੇ ਅੰਡਰ ਫਿਰ ਐਫ ਆਰ ਦਰਜ ਕੀਤੀ ਗਈ ਇਨੀਸ਼ੀਅਲੀ ਜੋ ਫੈਮਿਲੀ ਹੈ ਉਹਨਾਂ ਨੇ ਆਪਣਾ ਇੱਕ ਪਰਿਵਾਰਿਕ ਵਿਵਾਦ ਇੱਕ ਕੰਦ ਨੂੰ ਲੈ ਕੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਅਗੇਂਸਟ ਹੀ ਇਲਜ਼ਾਮ ਲਾਏ ਸੀਗੇ ਤੇ ਫਿਰ ਉਹਨਾਂ ਨੂੰ ਵੀ ਅਰੈਸਟ ਕਰਕੇ ਫਿਰ ਪੁੱਛਗਿੱਛ ਕੀਤੀ ਗਈ ਇਹ ਉਦੋਂ ਬਾਅਦ ਜਦੋਂ ਪੁਲਿਸ ਨੇ ਜੋ ਸੀਸੀਟੀਵੀ ਕੈਮਰਾਜ਼ ਨੂੰ ਚੈੱਕ ਕਰਦੇ ਹੋਏ ਕਿਉਂਕਿ ਗੱਡੀ ਦੇ ਵਿੱਚ ਚਾਰ ਪਰਸਨ ਲੱਗਦੇ ਸੀਗੇ ਇਨੀਸ਼ially ਉਹਨਾਂ ਦੀ ਟ੍ਰੇਲ ਕਰਦੇ ਕਰਦੇ ਜੋ ਸੀਆਈ ਦੀ ਟੀਮ ਹੈ ਐਸਪੀ ਡੀ ਸਾਹਿਬ ਦੇ ਅੰਡਰ ਚਾਰ ਟੀਮ ਵੱਖਰੀ ਵੱਖਰੀ ਟੀਮਸ ਬਣਾਈ ਗਈ ਸੀਗੀ ਜਿਨ੍ਹਾਂ ਦੀ ਅਗਵਾਈ ਡੀਐਸਪੀ ਤਰਲੋਚਨ ਤੇ ਡੀਐਸਪੀ ਡੀ ਕਰ ਰਹੇ ਸੀਗੇ ਤੇ ਸਾਰੀ ਕਿ ਸਾਰੀ ਟੀਮਸ ਆਪਣਾ ਇਹ ਸੀਸੀਟੀਵੀ ਨੂੰ ਚੈੱਕ ਕਰਦੇ ਵੇ ਫਗਵਾੜਾ ਤੱਕ ਪਹੁੰਚੀ ਤੇ ਉਦੋਂ ਬਾਅਦ ਫਿਰ ਪਤਾ ਲੱਗਿਆ ਕਿ ਜੋ ਐਕਚੁਅਲ ਸ਼ੂਟਰ ਸੀਗੇ ਤੇ ਜਿਨ੍ਹਾਂ ਨੇ ਕਤਲ ਨੂੰ ਅੰਜਾਮ ਦਿੱਤਾ ਸੀਗਾ ਉਹ ਕੌਣ ਸੀਗੇ ਤੇ ਉਤੋਂ ਸਾਨੂੰ ਗੱਡੀ ਟ੍ਰੇਸ ਹੋਈ ਗੱਡੀ ਟ੍ਰੇਸ ਹੋਣ ਦੇ ਸਾਥ ਹੀ ਫਿਰ ਇੱਕ ਪਰਸਨ ਸਲੀਮ ਨਾਮ ਦਾ ਜੋ ਅਕਿਊਜ਼ਡ ਹੈ ਦੇ ਵਿੱਚ ਉਹਨੂੰ ਅਰੈਸਟ ਕੀਤਾ ਗਿਆ ਉਦੇ ਘਰੋਂ ਉਹਦੀ ਵਾਈਫ ਦੇ ਕੋਲੋਂ ਵੀ ਇੱਕ ਵੈਪਨ ਰਿਕਵਰ ਹੋਇਆ ਉਹਦੇ ਬ੍ਰਦਰ ਦੇ ਕੋਲੋਂ ਵੀ ਕੁਝ ਕਾਰਤੂਸ ਵਗੈਰੇ ਕਵਰ ਹੋਏ ਉਹਦੋਂ ਉਹਦੇ ਨਾਲ ਨਾਲ ਹੀ ਜੋ ਇਹ ਸਲੀਮ ਅਕਿਊਜ਼ਡ ਹੈਗਾ ਇੱਕ ਜਸ ਜਸਵਿੰਦਰ ਨਾਮ ਦੇ ਪਰਸਨ ਦੇ ਘਰੇ ਜਿਨੇ ਇਹਨੂੰ ਪਨਾਹ ਦਿੱਤੀ ਸੀਗੀ ਉਹਦੇ ਘਰੇ ਮਿਲਿਆ ਤੇ ਜਦੋਂ ਆ ਅਰੈਸਟ ਸਾਡੀਆਂ ਹੋਈਆਂ ਉਹ ਤੋਂ ਬਾਅਦ ਫਿਰ ਪੂਰਾ ਕੋ ਪੂਰਾ ਜੋ ਵਜਾਏ ਇਨਸਟੈਂਟ ਸੀਗਾ ਜੋ ਵਜਾਏ ਵਾਰਦਾਤ ਸੀ ਕੋ ਪਤਾ ਲੱਗਿਆ ਕੀ ਸਲੀਮ ਨੇ ਸਾਨੂੰ ਦੱਸਿਆ ਕਿ ਇੱਕ ਸਾਬੀ ਨਾਮ ਦਾ ਪਰਸਨ ਹੈ ਜੋ ਜਿਹਦੇ ਪਿਛੋਕੜ ਨਵਾਂ ਸ਼ਹਿਰ ਦੀ ਹੈ ਉਹ ਯੂਐਸ ਦੇ ਵਿੱਚ ਰਹਿੰਦਾ ਹੈ ਉਹਦੇ ਨਾਲ ਇੱਕ ਗਿੰਦਾ ਨਾ ਦਾ ਪਰਸਨ ਉਹਦੇ ਨਾਲ ਪਹਿਲਾਂ ਰਹਿੰਦਾ ਸੀਗਾ ਇੱਕ ਸਨੀ ਤੋਂ ਜੋ ਜਸਪ੍ਰੀ ਜਿਹਦੇ ਉੱਪਰ 29 ਜੁਲਾਈ ਨੂੰ ਫਾਇਰਿੰਗ ਹੋਈ ਸੀਗੀ ਉਹਦਾ ਬ੍ਰਦਰ ਸਨੀ ਹੈਗਾ ਉਹਦੇ ਨਾਲ ਸਾਬੀ ਦੀ ਕੁਛ ਅਣਬਨੋਦੀ ਵਾਈਫ ਨੂੰ ਲੈ ਕੇ ਕੁਝ ਹੋ ਗਈ ਸੀਗੀ ਔਰ ਰஞ்சிਸ਼ ਨੂੰ ਕਰਕੇ ਸਾਬੀ ਨੇ ਅ ਜਨੀ ਦੇ ਪਰਿਵਾਰ ਤੇ ਉੱਪਰ ਫਾਇਰਿੰਗ ਨੂੰ ਅੰਜਾਮ ਦਿੱਤਾ ਤੇ ਉਸ ਤੋਂ ਬਾਅਦ ਫਿਰ ਟੈਕਨੀਕਲੀ ਸਾਰੇ ਕੇ ਸਾਰੇ ਕੜੀ ਤੋਂ ਕੜੀ ਜੋੜ ਦੇਵੇਂ ਜੋ ਸਾਡੀ ਟੀਮਸ ਹੈ ਉਹਨਾਂ ਨੇ ਅੱਗੇ ਇੱਕ ਤਰुण ਕਾਤੀਆ ਜੋ ਕਿ ਇਹਦੇ ਵਿੱਚ ਵਨ ਆਫ ਦਾ ਸ਼ੂਟਰ ਸੀਗਾ ਉਸ ਜਵਾਰਦਾਰਤਾ ਉਹਨੂੰ ਦਿੱਲੀ ਤੋਂ ਅਰੈਸਟ ਕੀਤਾ ਗਿਆ ਉਦੋਂ ਬਾਅਦ ਇਕ ਗੌਤਮ ਨਾਮ ਦਾ ਸ਼ਖਸ ਨੂੰ ਅੰਬਾਲਾ ਰੇਲਵੇ ਸਟੇਸ਼ਨ ਤੋਂ ਅਰੈਸਟ ਕੀਤਾ ਗਿਆ ਉਹ ਉਸ ਦਿਨ ਜੋ ਆਲਟੋ ਗੱਡੀ ਵਾਰਦਾਤ ਦੇ ਵਿੱਚ ਇਸਤੇਮਾਲ ਹੋਈ ਸੀਗੀ ਉਹ ਨੂੰ ਚਲਾ ਰਿਹਾ ਸੀਗਾ ਇਸ ਦੇ ਨਾਲ ਨਾਲ ਹੀ ਅ ਅੱਗੇ ਹੋਰ ਜੋ ਦੋ ਹੋਰ ਸ਼ੂਟਰ ਸੀਗੇ ਸੁਖਵਿੰਦਰ ਕਾਲਾ ਹੈਗਾ ਜੋ ਫਗਵਾੜੇ ਦਾ ਹੈਗਾ ਉਹਦੀ ਪਾਲਜੇ ਚੱਲ ਰਹੀ ਹੈਗੀ ਉਹਦੇ ਨਾਲ ਇੱਕ ਸੰਜੂ ਨਾਮ ਦਾ ਵਿਅਕਤੀ ਹੈ ਜਿਹਦਾ ਪੂਰਾ ਨਾਮ ਜਸਵਿੰਦਰ ਹੈਗਾ ਤੇ ਉਹ ਹਜੇ ਪੁਲਿਸ ਉਹਦੀ ਵੀ ਪਾਲ ਕਰ ਰਹੀ ਹੈ ਹੀ ਇਸ ਯੈਟ ਟੂ ਬੀ ਅਰੈਸਟਡ ਤੇ ਇਹ ਸਾਰਾ ਕਾ ਸਾਰਾ ਪ੍ਰਕਰਨ ਜੋ ਸੀਗਾ ਕਿ ਸੰਜੂ ਤਾਤਿਆ ਤਰਨ ਉਰਫ ਕਾਤਿਆ ਸੰਜੂ ਇਹ ਸੁਖਵਿੰਦਰ ਕਾਲਾ ਗੌਤਮ ਤੇ ਇਹਨਾਂ ਦੇ ਨਾਲ ਇੱਕ ਦੀਪਾ ਗੋਰਾ ਨਾ ਦਾ ਪਰਸਨ ਇਹਨਾਂ ਨੇ ਆ ਕੇ ਵਾਰਦਾਤ ਨੂੰ ਅੰਜਾਮ ਦਿੱਤਾ ਇਹਨਾਂ ਦੇ ਜੋ ਸਾਥ ਜਿਨ੍ਹਾਂ ਨੇ ਦਿੱਤਾ ਹੈ ਤੇ ਫਾਈਨਾਂਸਿੰਗ ਕਰਨ ਦੇ ਲਈ ਪੂਰਾ ਪੂਰਾ ਜੋ ਵਾਰਦਾਤ ਹੈ ਉਹਦੇ ਵਿੱਚ ਅੱਗੇ ਇੰਦਰਪ੍ਰੀਤ ਔਰ ਇੱਕ ਹਰਦੀਪ ਨਾ ਦੇ ਪਰਸਨ ਹੈ ਜੋ ਮਹਿਤਪੁਰ ਔਰ ਮਹਿਤਪੁਰ ਨਵਾਂ ਸ਼ਹਿਰ ਦੇ ਹੈ ਇਹਨਾਂ ਨੇ ਆ ਕੇ ਪੈਸੇ ਇਹਨਾਂ ਨੂੰ ਫੜਾਈ ਸੀਗੇ ਸਾਬੀਦ ਦੇ ਕਹਿਣ ਤੋਂ ਉਹਦੇ ਨਾਲ ਨਾਲ ਹੀ ਇੱਕ ਇਹਦੇ ਵਿੱਚ ਜੋ ਸਲੀਮ ਦੀ ਵਾਈਫ ਨਾਜ਼ੀਆ ਮੈਂ ਤੁਹਾਨੂੰ ਦੱਸ ਰਹੀ ਕਿ ਉਹਦੇ ਕੋਲ ਵੈਪਨ ਵਗੈਰਾ ਰਿਕਵਰ ਹੋ ਟੋਟਲ ਇਹਦੇ ਵਿੱਚ ਇਸ ਕੇਸ ਦੇ ਵਿੱਚ ਹੁਣ ਤੱਕ 8 ਅਰੈਸਟ ਹੋ ਚੁੱਕੀਆਂ ਨੇ 3 ਅਰੈਸਟ ਹੋਣੇ ਬਾਕੀ ਨੇ ਆਇਡੈਂਟੀਫਾਈ ਹੋ ਚੁੱਕੇ ਪੁਲਿਸ ਜਲਦ ਉਹਨਾਂ ਨੂੰ ਵੀ ਫੜ ਲੇਗੀ ਟੋਟਲ ਰਿਕਵਰੀ ਇਸ ਕੇਸ ਦੇ ਵਿੱਚ 3 ਵੈਪਨ 2 ਤੀਬੋਰ ਦੇ ਪਿਸਟਲ ਉਹਨਾਂ ਦੇ ਨਾਲ 4 ਮੈਗਜ਼ੀਨਸ ਇੱਕ 32 ਬੋਰ ਦਾ ਪਿਸਟਲ ਉਹਦੇ ਨਾਲ 2 ਮੈਗਜ਼ੀਨਸ ਟੋਟਲ 45 ਦੇ ਤਕਰੀਬਨ ਲਾਈਵ ਰਾਉਂਡਸ ਤੇ ਵਾਰਦਾਤ ਦੇ ਦੌਰਾਨ ਜੋ ਇਸਤੇਮਾਲ ਕੀਤੀ ਹੋਈ ਆਲਟੋ ਕਾਰਸ ਸੀਗੀ ਇਹ ਸਾਰੀ ਚੀਜ਼ ਬਰਾਮਦ ਹੋ ਗਿਆ ਨੇ ਇਹਨਾਂ ਦਾ ਜਿੰਨੇ ਵੀ ਅਕਿਊਜ਼ਡ ਹੈ ਇਹਨਾਂ ਦਾ ਵਾਰਦਾਤ ਦੇ ਨਾਲ ਜੋ ਜੋ ਇਹਨਾਂ ਦਾ ਕਨੈਕਸ਼ਨ ਉਹ ਐਵੀਡੈਂਸ਼ਰੀ ਤਰੀਕੇ ਨਾਲ ਉਹ ਵੀ ਕਨਫਰਮ ਕਰ ਲਿਆ ਗਿਆ ਤੇ ਅੱਗੇ ਜਿਵੇਂ ਹੋਰ ਵੀ ਇਸ ਕੇਸ ਦੇ ਵਿੱਚ ਅਰੈਸਟ ਵਗੈਰਾ ਹੋਣ ਗਿਆ ਉਹ ਮੀਡੀਆ ਸਾਥੀਆਂ ਦੇ ਨਾਲ ਸਾਂਝਾ ਕਰਦੇ ਚੱਲਦੇ ਆ ਇਨਾ ਨੇ ਵੈਪਨ ਜੋ ਇਨਾ ਦਾ ਇਹ ਤਰुण ਹੈਗਾ ਆ ਵੀ ਵੈਪਨ ਪ੍ਰੋਵਾਈਡ ਕਰਦਾ ਸੀਗਾ ਸਲੀਮ ਦੇ ਕੋਲ ਸੀਗੇ ਤੇ ਅੱਗੇ ਇਨਾ ਦਾ ਜੋ ਵੈਪਨ ਦੀ ਪੂਰੀ ਟ੍ਰੇਲ ਹੈ ਜਿਵੇਂ ਤੁਹਾਨੂੰ ਕਿਹਾ ਅਰੈਸਟ ਹੋਈਆਂ ਸੀਗੀਆਂ ਤੇ ਇਨਾ ਦਾ ਹੋਂਦ ਤੱਕ ਜੋ ਜੋ ਟ੍ਰੇਲ ਹੈ ਉਹ ਸਟੈਬਲਿਸ਼ ਹੋ ਗਿਆ ਫਾਈਲ ਦੇ ਉੱਪਰ ਤੇ ਇਹਦੇ ਨਾਲ ਜੋ ਪੈਸੇ ਵੀ ਇਨਾ ਨੇ ਪ੍ਰੋਵਾਈਡ ਕੀਤੇ ਇੰਦਰ ਪ੍ਰੀਤੁਰ ਹਰਦੀਪ ਨਾਦਾ ਪਰਸਨ ਇਨਾ ਨੇ ਇਹਨਾਂ ਨੂੰ ਉਹ ਕਿਤੇ ਇੱਕ ਹੋਰ ਜੋ ਸ਼ਖਸ ਹੈਗਾ ਇਹਦੇ ਨਾਲ ਨਾਲ ਮੈਂ ਮੀਡੀਆ ਦੇ ਨਾਲ ਸਾਂਝਾ ਕਰਨਾ ਚਾਹੁੰਦੀ ਕਿਉਂਕਿ ਉਹ ਤੋਂ ਵੈਪਨ ਦਾ ਕਲੀਅਰ ਹੋ ਜਾਂਦਾ ਹੈ ਜੋ ਸਾਭੀ ਇਹਦੇ ਨਾਲ ਮੈਂ ਤੁਹਾਨੂੰ ਦੱਸਿਆ ਇੱਕ सनी ਤੇ ਗਿੰਦਾ ਗਿੰਦਾ ਜੋ ਹੈਗਾ ਉਹਦਾ ਬ੍ਰਦਰ ਹੈਗਾ ਹੈਗਾ ਉੱਥੇ ਚਮ ਸ਼ਮਕੌਰ ਸਾਭ ਦੇ ਵਿੱਚ ਇੱਕ 9 ਮਈ ਨੂੰ ਇੱਕ ਹੋਈ ਸੀਗੀ ਫਾਇਰਿੰਗ ਦਾ ਕੇਸ ਹੋਇਆ ਸੀਗਾ ਉਹ ਉਹਦੇ ਬ੍ਰਦਰ ਦੇ ਉੱਪਰ ਵੀ ਸਾਭੀ ਨੇ ਥਰੂ ਇੱਕ ਖੋਗਾ ਅਨਦਰ ਪਰਸਨਰ ਉਹਦੇ ਥਰੂ ਫਾਇਰਿੰਗ ਕਰਾਈ ਸੀਗੀ ਉਨੇ ਇਨਾਂ ਨੂੰ ਵੈਪਨ ਪ੍ਰੋਵਾਈਡ ਕੀਤੇ ਸੀਗੇ ਇਹ ਮੋਸਟਲੀ ਕੁਝ ਫਗਵਾੜਾ ਦੇ ਹੈ ਕੁਝ ਲੁਧਿਆਣਾ ਇੱਕ ਜੋ ਤਰੁਣ ਹੈਗਾ ਪਿਚੋਕੜੇ ਦੀ ਲੁਧਿਆਣਾ ਦੀ ਬਟ ਪ੍ਰੈਜ਼ੈਂਟਲੀ ਅੰਮਾਲਾ ਚ ਰਹਿ ਰਿਹਾ ਸੀਗਾ ਤੇ ਗੌਤਮ ਜੋ ਹੈ ਉਹ ਵੀ ਲੁਧਿਆਣਾ ਦਾ ਹੈਗਾ ਤੇ ਬਟ ਉਹਦੀ ਅਰੈਸਟ ਅੰਮਾਲੇ ਤੋਂ ਹੋਈ ਹੈ ਇੱਕ ਵਿਕੀ ਨਾ ਦਾ ਪਰਸਨ ਹੈ ਉਹ ਵੀ ਲੁਧਿਆਣਾ ਦਾ ਹੈਗਾ ਨਵਾਂ ਸ਼ਹਿਰ ਦੇ ਕੁਝ ਇਹ ਅਕਿਊਜ਼ਡ ਹੈ ਤੇ ਇਹਦੇ ਨਾਲ ਨਾਲ ਇੱਕ ਫਿਰੋਜ਼ਪੁਰ ਦਾ ਵੀ ਇੱਕ ਐਂਗਲ ਦੇ ਵਿੱਚ ਨਿਕਲਿਆ ਇਹ ਸਾਰੇ ਕੇ ਸਾਰੇ ਕਿਉਂਕਿ ਜੋ ਦੀ ਵਾਈਫ ਹੈ ਉਹਦੇ ਖਾਤੇ ਦੇ ਵਿੱਚ ਪੈਸੇ ਆਏ ਹੋਏ ਨੇ ਤਾਂ ਸ਼ੀ ਵਾਸ ਬੈਨੇਫਿਸ਼ਰੀ ਆਫ ਦੀ ਕ੍ਰਾਈਮ ਦੂਜਾ ਉਹਦੇ ਕੋਲੋਂ ਵੈਪਨ ਰਿਕਵਰ ਹੋਇਆ ਹੈਗਾ ਉਹਦੇ ਬ੍ਰਦਰ ਦੇ ਕੋਲੋਂ ਵੀ ਰਾਉਂਡਸ ਵਗੈਰਾ ਰਿਕਵਰ ਹੋਏ ਕਰੇ ਕ੍ਰਾਈਮ ਤੋਂ ਬਾਅਦ ਜੋ ਅਕਿਊਜ਼ ਨੇ ਤੇ ਕਪੜੇ ਵਗੈਰੇ ਪਾਇਓ ਸੀਗੇ ਉਹਨਾਂ ਦੇ ਘਰੋਂ ਰਿਕਵਰ ਹੋਏ ਤੇ ਗੱਡੀ ਵੀ ਰਿਕਵਰ ਹੋਈ ਏ ਤੇ ਕ੍ਰਾਈਮ ਦੇ ਨਾਲ ਕਾਫੀ ਜ਼ਿਆਦਾ ਉਹਨਾਂ ਦੀ ਐਸੋਸੀਏਸ਼ਨ ਹੈ ਪਹਿਲਾਂ ਮੈਂ ਤੁਹਾਨੂੰ ਚਮਕੌਰ ਸਾਹ ਵਾਲਾ ਦੱਸ ਦੂ ਕਿਉਂਕਿ ਉਹ ਅਨਟ੍ਰੇਸ ਪਿਆ ਸੀਗਾ 9 ਮਈ ਦਾ ਇੱਕ ਇਨਸੀਡੈਂਟ ਹੈਗਾ ਤੇ ਉੱਥੇ ਵੀ ਆਹੀ ਜੋ ਅਸੀਂ ਜੋ ਅਕਿਊਜ਼ ਫੜੇ ਇਹਨਾਂ ਦੇ ਵਿੱਚੋਂ ਜੋ ਵਿੱਕੀ ਔਰ ਇਹ ਤਰੁਣ ਇਨਾਂ ਦੀ ਉਸ ਵਾਰਦਾਤ ਦੇ ਵਿੱਚ ਵੀ ਇਹ ਦੋਨਾਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਵਾਰਦਾਤ ਨੂੰ ਅੰਜਾਮ ਦਿੱਤਾ ਸੀਗਾ ਤੇ ਇੱਕ ਚਮਕੌਰ ਸਾਹਿਬ ਦਾ ਵੀ ਫਾਇਰਿੰਗ ਦਾ ਕੇਸ ਸਾਡੀ ਟੀਮ ਨੇ ਹੀ ਉਹਨੂੰ ਟ੍ਰੇਸ ਕਰਕੇ ਉਹਨੂੰ ਵੀ ਉਦੋਂ ਇੱਕ ਆਪਣੇ ਪ੍ਰੋਪਰ ਇੱਕ ਐਂਡ ਤੱਕ ਲੈ ਕੇ ਆਈ ਪੁਲਿਸ ਉਹਨੂੰ ਵੀ ਟ੍ਰੇਸ ਕਰਕੇ ਬੰਦੇ ਨੂੰ ਫੜ ਲਿਆ ਗਿਆ ਕਨਸਰਨ ਜ਼ਿਲ੍ਹਿਆਂ ਨੂੰ ਅਸੀਂ ਦੱਸਦਾ ਹੈਗਾ ਤੇ ਇਹਦੇ ਨਾਲ ਨਾਲ ਹੀ ਇਸ ਕੇਸ ਦੇ ਨਾਲ ਸਾਨੂੰ ਕਾਫੀ ਹੋਰ ਕੇਸਸ ਦੇ ਬਾਰੇ ਇਨ ਅਕਿਊਜ਼ ਨੇ ਦੱਸਿਆ ਹੈਗਾ ਸਲੀਮ ਨੇ ਦੱਸਿਆ ਹੈਗਾ ਕਿ ਇਨਾਂ ਨੇ ਆਹੀ ਗੈਂਗ ਦੇ ਕੁਝ ਮੈਂਬਰਸ ਨੇ ਮਿਲ ਕੇ ਗੁਰਾਇਆਂ ਦੇ ਵਿੱਚ ਵੀ ਇਨਾਂ ਨੇ ਇੱਕ ਪਰਸਨ ਦੇ ਘਰ ਦੇ ਬਾਹਰ ਫਾਇਰਿੰਗ ਕੀਤੀ ਸੀਗੀ ਉਹਦਾ ਅਸੀਂ ਕੰਸਰਨ ਜ਼ਿਲ੍ਹੇ ਨੂੰ ਇਨਫੋਰਮ ਕਰਤਾ ਹੈਗਾ ਤਾਂਕਿ ਉਹ ਵੀ ਇਸ ਚੀਜ਼ ਦੀ ਤਫ਼ਤੀਸ਼ ਕਰ ਸਕੇ ਇਨਾਂ ਨੇ ਉਸ ਚੀਜ਼ ਨੂੰ ਵੀ ਕਨਫੈਸ ਕੀਤਾ ਹੈ ਇਨਾਂ ਨੇ ਇੱਕ ਨਵਾਂ ਸ਼ਹਿਰ ਦੇ ਵਿੱਚ ਫਾਇਰਿੰਗ ਨੂੰ ਅੰਜਾਮ ਦਿੱਤਾ ਸੀਗਾ ਇਕ ਬਿੱਲਾ ਨਾ ਦੇ ਪਰਸਨ ਦੇ ਘਰ ਦੇ ਬਾਹਰ ਇਹਨਾਂ ਨੇ 6 ਰਾਉਂਡਸ ਫਾਇਰ ਕੀਤੇ ਸੀਗੇ ਉਹ ਵੀ ਅਸੀ ਕਨਸਰਨ ਜ਼ਿਲ੍ਹੇ ਨੂੰ ਦੱਸਤਾ ਹੈਗਾ ਸੋ ਥੈਟ ਉਹ ਆਪਣੀ ਤਫ਼ਤੀਸ਼ ਕਰ ਸਕੇ ਤੇ ਹੁਣ ਤੱਕ ਇਹਨਾਂ ਨੇ ਚਾਰ ਵਾਰ ਦਾਤਾ ਦੋ ਪ੍ਰੇਸ ਹੋ ਚੁੱਕੇ ਦੋ ਇਹਨਾਂ ਨੇ ਹੋਰ ਦੱਸਿਏ ਉਹ ਨਾ ਦਾ ਵੀ ਜਲਦ ਹੋ ਜਾਏਗਾ ਇਹਨਾਂ ਦੇ ਕੁਝ ਮੈਂਬਰਸ ਦੇ ਉੱਪਰ ਪੁਰਾਣੇ ਐਫ ਆਈ ਆਰਸ ਵੀ ਹੈ ਇੱਕਾ ਜੋ ਤਰुण ਹੈਗਾ ਤਰुण ਉਰਫ ਕਾਤਿਆ ਇਹਦੇ ਉੱਪਰ ਇੱਕ 302 ਦਾ ਹੁਸ਼ਿਆਰਪੁਰ ਦਾ ਇੱਕ ਐਫ ਆਈ ਆਰ ਹੈਗੀ ਤੇ ਜੋ ਵਿੱਕੀ ਪਰਸਨ ਹੈਗਾ ਇਹਦੇ ਉੱਪਰ ਇੱਕ ਐਨਡੀਪੀਐਸੀ 2018 ਦੀ ਇੱਕ ਐਫਆਈਆਰ ਹੈ ਬਾਕੀ ਇਹਨਾਂ ਦਾ ਕਿਉਂਕਿ ਇਹਨਾਂ ਨੇ ਆਪ ਹੀ ਕੰਫੈਸ ਕੀਤਾ ਹੈਗਾ ਤੇ ਹੋਰ ਵੀ ਇਹਨਾਂ ਦਾ ਜਿਸ ਜਿਸ ਇਨਸੀਡੈਂਟ ਜਾਂ ਜਿਸ ਜਿਸ ਵਾਰਦਾਤ ਦੇ ਵਿੱਚ ਇਹਨਾਂ ਦੀ ਸਮੂਲੀਅਤ ਹੈਗੀ ਉਹਨੂੰ ਵੀ ਫਿਰ ਅੱਗੇ ਅਗਰ ਹੁਣ ਤੱਕ ਇਹ ਫੜੇ ਨਹੀਂ ਗਏ ਸੀਗੇ ਤੇ ਇਹਨਾਂ ਨੂੰ ਅਰੈਸਟ ਕਰਕੇ ਪ੍ਰੋਪਰ ਇੱਕ ਲੌਜੀਕਲ ਐਂਡ ਤੱਕ ਸਾਰੇ ਫਿਰ ਗਿਰੋਦੇ ਜੋ ਜੋ ਵੀ ਇਹਨਾਂ ਨੇ ਬਿਆਨ ਦਿੱਤਾ ਕੀਤੇ ਨੇ ਉਹਨੂੰ ਅਸੀਂ ਲੌਜੀਕਲ ਐਂਡ ਤੱਕ ਲੈ ਕੇ ਆਏਗਾ ਇਸ ਫਾਇਲ ਲਿੰਕ ਹੈ ਕੋਈ ਜੇ ਨਹੀਂ ਕੋਲ ਅ ਇਹਨਾਂ ਦਾ ਜੋ ਸਾਥੀ ਹੈਗਾ ਉਹਨੇ ਸੋਨੂ ਖਤਰੀ ਨਾਮ ਕੇ ਜੋ ਗੈਂਗਸਟਰ ਹੈਗਾ ਉਹ ਹੀ ਬਾਹਰ ਹੀ ਹੈਗਾ ਉਹ ਨੂੰ ਪੈਸੇ ਇਨੀਸ਼ੀਅਲੀ ਦਿੱਤੇ ਸੀਗੇ ਸਾਡੀ ਵਾਰਦਾਤ ਤੇ ਨਾਲ ਉਹਦਾ ਲਿੰਕ ਅਸੀਂ ਦੇਖ ਰਹੇ ਕਿਉਂਕਿ ਉਹਦੇ ਹੀ ਸਾਰੇ ਕੁਰਗੇ ਲੱਗਦੇ ਹੈ ਉਹਦੇ ਨਾਲ ਉਹਦਾ ਕਨੈਕਸ਼ਨ ਬਣਦਾ ਹੈਗਾ ਤਾਂ ਸੋਨੂ ਖਤਰੀ ਦੀ ਗੈਂਗ ਹੈਗੀ ਅ ਇਸੇ ਏਰੀਆ ਦੇ ਵਿੱਚ ਨਵਾਂ ਸ਼ਹਿਰ ਚੰਕੌਰ ਸਾਹਿਬ ਵੀ ਸਾਡੇ ਇਸ ਏਰੀਆ ਦੇ ਇਫੈਕਟਿਵ ਸ਼ਹਿਰ ਰਹੀ ਹੈ। ਕਿਹਾ ਕਿ ਸੁਪਾਰੀ ਕਿੱਧਰ ਤੱਕ ਨਹੀਂ ਨਹੀਂ ਜੀ ਇਹ ਇਹਨਾਂ ਨੇ ਸੁਪਾਰੀ ਹੀ ਕਹਿ ਸਕਦੇ ਉਹਨੇ ਪੈਸੇ ਦੇ ਕੇ ਹੀ ਕਰਾਇਆ ਸਾਹਿਬੀ ਨੇ ਅੱਗੇ ਸੋਨੂ ਖਤਰੀ ਔਰ ਕੋਗਾ ਜੁਮੇ ਤੁਹਾਨੂੰ ਉਹ ਦੱਸੇ ਇਹਨਾਂ ਨੂੰ ਪੈਸੇ ਦੇ ਕੇ ਔਰ ਜੀਵੇ ਮੈਂ ਤੁਹਾਨੂੰ ਦੱਸਿਆ ਕਿ ਜੋ ਇੱਕ ਅਕਿਊਜ਼ਡ ਹੈਗਾ ਸਲੀਮ ਉਹਦੀ ਵਾਈਫ ਦੇ ਖਾਤੇ ਦੇ ਵਿੱਚ ਵੀ ਪੈਸੇ ਆਏ ਆ 인ਦਰ ਪ੍ਰੀਤ ਔਰ ਹਰਦੀਪ ਇਹ ਵੀ ਫਾਈਨਾਂਸਿੰਗ ਨਹੀਂ ਕਰਦੇ ਸੀਗੇ ਤੇ ਫਿਰੋਤੀ ਲੈ ਕੇ ਹੀ ਇਹ ਵਾਰਦਾਤ ਨੂੰ ਅੰਜਾਮ ਦੇਣ ਵਾਲਾ ਗੈਂਗ ਹੈਗਾ ਤੇ ਫਿਰੋਤੀ ਦੇ ਬੇਸਿਸ ਤੇ ਇਹ ਫਿਰੋਤੀ ਐਜ਼ ਇਨ ਸੁਪਾਰੀ ਵਾਲਾ ਸੁਪਾਰੀ ਦੇ ਕੇ ਇਹ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਸੀਗੇ ਤੇ ਚਾਰ ਇਹਨਾਂ ਨੇ ਫਾਇਰਿੰਗ ਕਬੂਲੀਆਂ ਨੇ ਹੁਣ ਉਹ ਠੀਕ ਹੈਗਾ ਉਹਨੂੰ 5 ਗਨ ਸ਼ਾਟ ਇੰਜਰੀ ਸੀ ਗਈਆਂ ਨੇ ਉਹਨਾਂ ਆਊਟ ਆਫ ਡੇਂਜਰ ਹੈ اور ਉਹ ਆਈ ਥਿੰਕ ਜੇਰੇ ਇਲਾਜ ਹੈਗਾ ਇਹਨੇ ਜਿੰਦਰ ਵਰਤ ਆ ਸਬ ਦਾ ਅਲੱਗ ਅਲੱਗ ਹੈਗਾ ਕੁਝ ਜੁਡੀਸ਼ਲ ਹੋ ਚੁਕੇ ਜਿਨਾਂ ਦੀ ਜਿੰਨਾ ਇਨਵੈਸਟੀਗੇਸ਼ਨ ਸਾਨੂੰ ਉਹ ਲੋਰ ਸੀ ਉਹਨਾਂ ਨੇ ਦੱਸਤਾ ਹੈਗਾ ਉਹਨਾਂ ਦਾ ਰੋਲ ਕਲੀਅਰ ਹੋ ਚੁਕਾ ਹੈ ਜਿਨਾਂ ਦੇ ਕੋਲ ਹੁਣ ਅੱਗੇ ਔਰ ਸਾਨੂੰ ਲੱਗਦਾ ਹੈ ਕੁਝ ਔਰ ਵੀ ਵਾਰਦਾਤਾ ਹੈ ਜੋ ਇਹਨਾਂ ਨੇ ਕੀਤੀ ਹੈ ਉਹਦਾ ਡੀਟੇਲਸ ਅਜੇ ਲੈਣੀ ਬਾਕੀ ਹੈ ਤੇ ਸਲੀਮ ਦਾ ਸਾਡੇ ਕੋਲ 5 ਦਿਨ ਦਾ ਸੀਗਾ ਤੇ ਬਾਕੀ ਅੱਜ ਇਹਨਾਂ ਨੂੰ ਪੇਸ਼ ਕਰਕੇ ਪੁਲਿਸ ਪੁਲਿਸ ਰਿਮਾਂਡ ਦੇ ਲਈ ਅਪਲਾਈ ਕਰੇਗੀ